ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਪਿਓਰ ਟੈਬੀ ਦੀਆਂ ਸ਼ਰਟਾਂ ਰਹਿਣਗੀਆਂ ਤੇ ਮੈਚਿੰਗ ਸੂਟ ਨੇ ਇਹ, ਬਹੁਤ ਸੋਹਣੇ ਪ੍ਰਿੰਟ ਬਣੇ ਹੋਏ ਨੇ ਜੀ। ਜਿਹੜੇ ਪਹਿਲਾਂ ਆਪਾਂ ਟੈਬੀ ਦੇ ਸੂਟ ਅੱਜ ਵਾਲੀ ਸਵੇਰ ਵਾਲੀ ਵੀਡੀਓ ਦੇ ਵਿੱਚ ਪਾਏ ਸੀ ਜੀ, ਉਹਨਾਂ ਦੇ ਘੱਟ ਰੇਟ ਸੀਗੇ ਤੇ ਉਹ ਹੈਗੇ ਸੀ ਮਸਲੀਨ ਟੈਬੀ ਦੀਆਂ ਸ਼ਰਟਾਂ ਜੀ, ਉਹ ਵੀ ਆਪਾਂ ਟੈਬੀ ਦੇ ਵਿੱਚ ਪਾਏ ਸੀ ਜੀ। ਇਹ ਥੋੜੇ ਟਿਸਟਾ ਟੈਬੀ ਦੀਆਂ ਸ਼ਰਟਾਂ ਰਹਿਣਗੀਆਂ ਤੇ ਬਾਕੀ ਤੁਹਾਡੀ ਚੋਇਸ ਆ, ਕਲਰ ਇਹਦੇ ਵਿੱਚ ਮਿਲ ਜਾਣਗੇ ਜੀ ਤੁਹਾਨੂੰ 8-9। ਬਹੁਤ ਸੋਹਣੀ ਇਹਦੀ ਕਲੈਕਸ਼ਨ ਰਹੂਗੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ ਜੀ। ਬਿਲਕੁਲ ਲਾਈਟ weight shirt ਦਾ ਕੱਪੜਾ ਮਿਲੂਗਾ ਜੀ। ਮੇਰੀ ਰਿਕੁਐਸਟ ਹੈ ਜੀ, ਤੁਸੀਂ ਆਪਾਂ ਜਿੰਨੇ ਵੀ ਕਲਰ ਪਾਏ ਹੁੰਦੇ ਨੇ ਜੀ, ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਬਾਕੀ ਜੇ ਤੁਹਾਨੂੰ ਫੇਰ ਵੀ ਕੋਈ ਕਲਰ ਦੀ ਕਨਫਿਊਜ਼ਨ ਹੋ ਜਾਂਦੀ ਹੈ ਜੀ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਇਹਦੇ ਵਿੱਚ ਇਹ ਕਲਰ ਮਿਲ ਜੂਗਾ ਜਾਂ ਨਾ ਜੀ। ਹੋ ਸਕਦਾ ਵੀ ਮੈਂ ਉਹ ਕਲਰ ਨਾ ਖਰੀਦਿਆ ਹੋਵੇ ਹੈ ਨਾ, ਸ਼ੌਪ ਤੇ ਉਹ ਦੁਕਾਨ ਹੋ, ਸ਼ੌਪ ਤੇ ਉਹ ਕਲਰ ਹੋਵੇ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਮੈਸੇਜ ਕਰਕੇ ਪੁੱਛ ਲਿਆ ਕਰੋ। ਤੇ ਮੈਂ ਨਾ Rajwinder vlog ਚੈਨਲ ਤੇ ਪਾਉਂਗੀ ਜੀ ਸ਼ਾਮ ਨੂੰ ਵਲੌਗ ਦੀ ਵੀਡੀਓ, ਸਵੇਰੇ ਕਰੂੰਗੀ ਜੀ ਤੇ ਸੂਟਾਂ ਦੀ ਵੀਡੀਓ ਅਪਲੋਡ। ਵੈਸੇ ਮੈਂ RK boutique ਦਾ ਚੈਨਲ ਹੈ ਜਿਹੜਾ ਬਣਾ ਰੱਖਿਆ ਜੀ, ਉਹ ਥੋੜਾ ਜਿਹਾ ਹਜੇ ਘੱਟ ਚੱਲ ਰਿਹਾ ਨਾ, ਲੇਟ ਬਣਾਇਆ ਉਹਨੂੰ ਤਾਂ 2 ਕੁ ਮਹੀਨੇ ਹੋਏ ਨੇ। ਉਹਨੂੰ ਸਬਸਕ੍ਰਾਈਬ ਭੈਣਾਂ ਨੇ ਘੱਟ ਘੱਟ ਕੀਤਾ ਹੋਇਆ। ਮੈਂ ਹਰ ਇੱਕ ਵੀਡੀਓ ਦੇ ਵਿੱਚ ਬੋਲਦੀ ਹੁੰਦੀ ਹਾਂ ਵੀ ਆਪਣਾ ਚੈਨਲ ਸਬਸਕ੍ਰਾਈਬ ਕਰੋ ਜੀ, ਤੇ ਇਸ ਕਰਕੇ ਮੈਨੂੰ ਉਹਦੇ ਉੱਤੇ ਵੀ ਵੀਡੀਓ ਪਾਉਣੀ ਪੈਣੀ ਹੈ। ਉਹਦੇ ਵੀ ਆਪਾਂ ਵੀਡੀਓ ਪਾਵਾਂਗੇ ਜੀ, ਇਹ ਤੇ ਵੀ ਆਪਾਂ ਪਾਵਾਂਗੇ। ਤੁਸੀਂ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ। ਸ਼ਾਮ ਨੂੰ ਆਪਾਂ ਬਲੌਗ ਪਾਇਆ ਕਰਾਂਗੇ ਜੀ, ਸਵੇਰੇ ਆਪਾਂ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ ਜੀ। ਚਲੋ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਜੇ ਤੁਸੀਂ ਫੇਸਬੁੱਕ ਪੇਜ ਤੋਂ ਦੇਖਦੇ ਹੋ ਜੀ, ਫੇਸਬੁੱਕ ਤੇ ਪੇਜ ਤੇ ਵੀ ਆਪਣਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਉੱਥੇ ਵੀ ਤੁਸੀਂ ਫੋਲੋ ਕਰੋ। ਤੇ ਉੱਥੇ ਆਪਣੀਆਂ ਹਜੇ ਕੁਝ ਰੀਲਸ ਵਗੈਰਾ ਹੀ ਪਾਈਆਂ ਹੋਈਆਂ ਨੇ, ਵੀਡੀਓ ਨਹੀਂ ਅਪਲੋਡ ਕੀਤੀ ਹੋਈ। ਤੇ ਕਿਉਂ ਥੋੜੀ ਜਿਹੀ ਨੈਟਵਰਕ ਦੀ ਪ੍ਰੋਬਲਮ ਦੀ, ਹੁਣ ਆਪਣੇ ਵਾਈਫਾਈ ਲੱਗ ਚੁੱਕਿਆ ਜੀ, ਆਪਾਂ ਉੱਥੇ ਵੀ ਮੈਂ ਵੀਡੀਓ ਜਿਹੜੀ ਅਪਲੋਡ ਕਰਿਆ ਕਰੂੰਗੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਰਹੂਗਾ, ਦੇਖੋ ਮਸਟਰਡ ਕਲਰ ਟੈਬੀ ਦੇ ਵਿੱਚ, ਇਹ ਟਿਸਟਾ ਟੈਬੀ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਉਹਦਾ ਪ੍ਰਿੰਟ ਰੇਟ ਸੀਗਾ ਜੀ 1500 ਰੁਪਏ ਟੈਬੀ ਦੇ ਵਿੱਚ। ਇਹ ਥੋੜਾ ਜਿਹਾ ਉਸ ਤੋਂ ਵੱਧ ਵਧੀਆ ਫੈਬਰਿਕ ਆ ਗਈ ਜੀ, ਬਿਲਕੁਲ ਇਹ ਫੁੱਲ ਪਿਓਰ ਦੇ ਵਿੱਚ ਹੈ। ਤੇ ਦੇਖੋ ਜੀ, ਟਿਸਟਾ ਦੀ ਰਹੂਗੀ ਜੀ ਸ਼ਰਟ ਇਹ, ਤੇ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸ਼ਾਈਨਿੰਗ ਵਾਲੀ ਸਲਵਾਰ ਲਗਾਈ ਹੈ ਜੀ। ਸਲਵਾਰ ਦਾ ਕੱਪੜਾ ਮਿਲੂਗਾ ਜੀ ਤੁਹਾਨੂੰ ਕਾਟਨ ਸਿਲਕ ਦੇ ਵਿੱਚ, ਸਿਲਕ ਸ਼ਾਈਨਿੰਗ ਦੇ ਵਿੱਚ ਮਿਲੂਗਾ ਜੀ ਇਹਦੇ ਨਾਲ ਹੀ, ਕਿਉਂ ਪਿਓਰ ਦੀ ਫੈਬਰਿਕ ਹੋ ਗਈ ਜੀ। ਇਹਦਾ ਮਸਟਰਡ ਕਲਰ ਹੈ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1750 ਰੁਪਏ। 1750 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ, 5-6 ਕਲਰ ਮਿਲ ਜਾਣਗੇ।
ਇਹ ਡਿਜ਼ਾਈਨ ਦੇ ਵਿੱਚ ਇੱਕ ਕਲਰ ਹੈਗਾ ਜੀ ਯੈਲੋ ਕਲਰ, ਦੇਖੋ ਬਹੁਤ ਪਿਆਰਾ ਕਲਰ ਹੈ। ਅੱਗੇ ਕਰਵਾ ਚੌਥ ਆ ਰਹੇ ਨੇ ਜੀ, ਦੁਸਹਿਰਾ ਵੀ ਆ ਰਿਹਾ, ਬਹੁਤ ਤਿਉਹਾਰ ਅੱਗੇ ਸ਼ੁਰੂ ਹੋ ਗਏ ਜੀ, ਦੀਵਾਲੀ ਵਗੈਰਾ। ਤੁਸੀਂ ਕਿਵੇਂ ਮਰਜ਼ੀ ਆਪਣੇ ਸੂਟ ਆ ਜਿਹੜੇ ਬੁੱਕ ਕਰ ਸਕਦੇ ਹੋ। ਇਹਦੇ ਨਾਲ ਆਪਾਂ ਨੇ ਮੈਂ ਰੱਖੀ ਹੈ ਜੀ ਮਜੈਂਟਾ ਕਲਰ ਦੀ ਸਲਵਾਰ। ਜੇ ਤੁਹਾਨੂੰ ਇਹ ਥੋੜਾ ਜਿਹਾ ਡਾਰਕ ਲੱਗਦਾ ਵੀ ਆਪਾਂ ਥੋੜਾ ਜਿਹਾ ਇੰਨਾ ਜ਼ਿਆਦਾ ਨਹੀਂ ਲੈਣਾ ਜੀ, ਤਾਂ ਤੁਸੀਂ ਯੈਲੋ ਕਲਰ ਵੀ ਰੱਖ ਸਕਦੇ ਹੋ ਤੇ ਇਸ ਤਰ੍ਹਾਂ ਦਾ ਲਾਈਟ ਸਰਦਈ ਕਲਰ ਵੀ ਰੱਖ ਸਕਦੇ ਹੋ, ਤੁਹਾਡੀ ਚੋਇਸ ਹੈ। ਇਹਦੇ ਨਾਲ ਆਪਸ਼ਨ ਹੈਗੀ ਹੈ ਜੀ ਤੁਹਾਨੂੰ। ਇਹਦੇ ਆਪਾਂ ਨਾਲ ਦੀ ਜਿਹੜਾ ਬੇਸ ਕਲਰ ਜ਼ਿਆਦਾ ਜੀ ਆਪਾਂ ਉਹੀ ਲਾਈਏ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਇਹ ਡਿਜ਼ਾਈਨ ਦੇ ਵਿੱਚ ਦੋ ਕਲਰ ਆ ਗਏ ਜੀ। ਇਹਦੇ ਵਿੱਚ ਇੱਕ ਕਲਰ ਹੈਗਾ ਇਸ ਤਰ੍ਹਾਂ ਦਾ ਪਰਪਲ ਕਲਰ। ਦੇਖੋ ਜੀ, ਬਹੁਤ ਪਿਆਰੇ ਸੂਟ ਨੇ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਇੱਕ ਪਰਪਲ ਕਲਰ ਆ ਗਿਆ ਜੀ। ਇਹਦੇ ਨਾਲ ਸਲਵਾਰ ਰਹੂਗੀ ਜੀ ਪਰਪਲ ਕਲਰ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਮਹਿੰਦੀ ਕਲਰ। ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਬਣੀ ਹੋਈ ਹੈ। ਦੇਖੋ ਜੀ, ਕਲਰ ਕੰਬੀਨੇਸ਼ਨ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਸਾਰੇ ਸੂਟ। ਐਂ ਜੀ ਕਰਦਾ ਵੀ ਸਮਿਆ ਹੀ ਲਈਏ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਸਲਵਾਰ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਬਿਲਕੁਲ ਲਾਈਟ weight shirt ਦਾ ਕੱਪੜਾ ਮਿਲੂਗਾ ਤੁਹਾਨੂੰ, ਬਿਲਕੁਲ ਲਾਈਟ weight salwar ਦਾ, ਕਿਉਂ ਇਹਦੇ ਉੱਤੇ ਲਾਈਨਿੰਗ ਲੱਗਣੀ ਹੈ ਜੀ। ਜੇ ਆਪਾਂ ਵਿਦਆਊਟ ਲਾਈਨਿੰਗ ਲਵਾਂਗੇ ਜੀ ਤਾਂ ਕਾਟਨ ਮਿਲੂਗੀ, ਜੇ ਆਪਾਂ ਲਾਈਨਿੰਗ ਵਾਲਾ ਲਵਾਂਗੇ ਜੀ ਉਹ ਪਿਓਰ ਦੇ ਵਿੱਚ ਹਮੇਸ਼ਾ ਵਧੀਆ ਸੂਟ ਆਪਾਂ ਨੂੰ ਲੈਣਾ ਪੈਂਦਾ। ਜੇ ਆਪਾਂ ਸਾਰਾ ਕੁਝ ਹੈਵੀ ਲੈ ਲਾਂਗੇ, ਲਾਈਨਿੰਗ ਲੱਗ ਕੇ ਜਿਹੜਾ ਸੂਟ ਹੈ ਜ਼ਿਆਦਾ ਹੈਵੀ ਹੋ ਜਾਂਦਾ, ਉਹ ਆਪਾਂ ਨੂੰ ਉਹ ਕਰਨਾ ਔਖਾ ਹੋ ਜਾਂਦਾ ਹੈਗਾ, ਯੂਜ਼ ਕਰਨਾ, ਪਾਉਣਾ ਘਰ ਦੇ ਵਿੱਚ ਜੇ ਆਪਾਂ ਨੇ ਪਾਉਣਾ ਜਾਂ ਕਿਸੇ ਪ੍ਰੋਗਰਾਮ ਤੇ ਵੀ ਜਾਣਾ, ਕੰਫਰਟੇਬਲ ਨਹੀਂ ਲੱਗਦਾ ਜ਼ਿਆਦਾ ਭਾਰਾ ਸੂਟ। ਦੇਖੋ ਜੀ, ਅਗਲਾ ਕਲਰ ਡਿਜ਼ਾਈਨ ਆ ਗਿਆ ਜੀ ਇਸ ਤਰ੍ਹਾਂ ਦਾ ਫਰੋਜ਼ੀ ਕਲਰ, ਬਹੁਤ ਪਿਆਰਾ ਕਲਰ ਹੈ ਇਹ। ਇਹ ਗ੍ਰੀਨ ਜਿਹੀ ਟੋਨ ਤੇ ਆ ਗਿਆ ਨਾ, ਇਹ ਬਾਹਲਾ ਫਰੋਜ਼ੀ ਹੈ, ਸੇਮ ਕਲਰ ਦਿਖ ਰਿਹਾ ਫੋਨ ਦੇ ਵਿੱਚ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਸਲਵਾਰ ਰੱਖੀ ਹੈ ਇਸ ਤਰ੍ਹਾਂ। ਕਲਰ ਜੋ ਵੀ ਹੈਗੇ ਨੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਾਂਗੇ ਜੀ। ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਜਾਮਣੀ ਕਲਰ। ਪਹਿਲਾਂ ਵਾਲਾ ਪਰਪਲ ਕਲਰ ਹੈ ਜੀ, ਇਹ ਜਾਮਣੀ, ਪ੍ਰੋਪਰ ਜਾਮਣੀ ਕਲਰ ਹੈ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਸਲਵਾਰ ਇਸ ਦੀ ਇਸ ਕਲਰ ਦੀ। ਜੇ ਤੁਸੀਂ ਨੇ ਇਹ ਪਰਪਲ ਕਲਰ ਦੀ ਵੀ ਰੱਖਣੀ ਹੈ ਤਾਂ ਤੁਸੀਂ ਪਰਪਲ ਕਲਰ ਦੀ ਵੀ ਰੱਖ ਸਕਦੇ ਹੋ। ਵੈਸੇ ਆਪਾਂ ਨੇ ਮੈਚਿੰਗ ਇਹੀ ਕੀਤੀ ਹੈ ਜੀ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਹੈ ਜੀ। ਅਗਲਾ ਕਲਰ ਆ ਗਿਆ ਜੀ ਸਰਦਈ ਕਲਰ। ਦੇਖੋ ਜੀ, ਇਹਦੇ ਨਾਲ ਇਹ ਆਫ ਵਾਈਟ ਹੈ ਜੀ, ਇਹਦੇ ਨਾਲ ਲੱਗੂਗੀ ਆਫ ਵਾਈਟ ਸਲਵਾਰ। ਦੇਖੋ, ਬਹੁਤ ਪਿਆਰੀ, ਬਹੁਤ ਵਧੀਆ, ਹੱਥ ਲਾ ਕੇ ਪਤਾ ਲੱਗਦਾ ਜੀ, ਮੁਲਾਇਮ ਮੁਲਾਇਮ ਸੂਟ ਨੇ। ਅਗਲਾ ਸਾਰਿਆਂ ਨਾਲੋਂ ਲਾਸਟ ਕਲਰ ਹੈ ਜੀ ਜਿਹੜਾ ਸੂਟ ਦਾ, ਬਹੁਤ ਹੀ ਪਿਆਰਾ ਕਲਰ ਹੈ। ਦੇਖੋ ਜੀ, ਪੀਚ ਗਾਜਰੀ ਜੀ ਇਹ ਸ਼ਰਟ ਰਹੂਗੀ ਜੀ। ਇਹਦੇ ਨਾਲ ਇਸ ਤਰ੍ਹਾਂ ਦੀ ਮਾਊਸ ਜਿਹੀ ਟੋਨ ਤੇ ਕਲਰ ਆ ਗਿਆ ਜੀ ਸਲਵਾਰ ਦਾ। ਇਸ ਬੇਸ ਇਹਦੇ ਨਾਲ ਦੀ ਆਪਾਂ ਨੇ ਸਲਵਾਰ ਮੈਚਿੰਗ ਕੀਤੀ ਹੈ। ਇਹਦੇ ਵਿੱਚ ਵੀ ਆਪਸ਼ਨ ਹੈਗੀ ਹੈ, ਅਗਰ ਤੁਸੀਂ ਨੇ ਇਹ ਗਾਜਰੀ ਕਲਰ ਦੀ ਸਲਵਾਰ ਮੈਚਿੰਗ ਕਰਾਉਣੀ ਹੈ, ਇਹ ਵੀ ਕਰਵਾ ਸਕਦੇ ਹੋ। ਜਿਹੜੇ ਜਿਹੜੇ ਸੂਟਾਂ ਦੇ ਵਿੱਚ ਆਪਸ਼ਨ ਹੈਗੀਆਂ ਨੇ ਜੀ, ਆਪਾਂ ਨੇ ਦੱਸ ਦਿੱਤੀਆਂ ਨੇ। ਜੇ ਇਹਦੇ ਨਾਲ ਵੀ ਤੁਸੀਂ ਇਹ ਸਰਦਾਈ ਕਰਵਾਉਣੀ ਹੈ ਤਾਂ ਤੁਸੀਂ ਇਹ ਵੀ ਕਰਵਾ ਸਕਦੇ ਹੋ, ਇਹਦੇ ਨਾਲ ਪਰਪਲ ਕਰਵਾਉਣੀ ਹੈ, ਉਹ ਵੀ ਕਰਵਾ ਸਕਦੇ ਹੋ। ਸਾਰਿਆਂ ਦੇ ਵਿੱਚ ਤੁਹਾਡੇ ਕੋਲੇ ਆਪਸ਼ਨ ਹੈਗੀ ਹੈ ਜੀ, ਜਿਹੜੀ ਵੀ ਤੁਹਾਨੂੰ ਹੈ ਨਾ ਸਲਵਾਰ ਵਧੀਆ ਲੱਗਦੀ ਹੈ, ਤੁਹਾਡੇ ਮਨ ਨੂੰ ਚੰਗੀ ਲੱਗਦੀ ਹੈ, ਤੁਸੀਂ ਉਹ ਸੂਟ ਹੈ ਜਿਹੜੇ ਕਰਵਾ ਸਕਦੇ ਹੋ। ਅੱਜ ਵਾਲੇ ਸੂਟਾਂ ਦਾ ਪ੍ਰਾਈਜ਼ ਸਾਰਿਆਂ ਦਾ ਸੇਮ ਰਹੂਗਾ ਜੀ, 1750 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਇਹ ਪਹੁੰਚ ਜੂਗਾ। ਬਾਕੀ ਤੁਹਾਡੀ ਚੁਆਇਸ ਹੈ। ਵਧੀਆ ਤੁਹਾਨੂੰ ਇਹ ਫੈਬਰਿਕ ਮਿਲੂਗੀ ਜੀ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਏ ਜੀ, ਇੱਕ ਇੱਕ ਸਿੰਗਲ ਸੂਟ ਤੁਸੀਂ ਆਰਡਰ ਕਰਕੇ ਦੇਖ ਸਕਦੇ ਹੋ, ਤੁਹਾਨੂੰ ਆਪੇ ਮਨ ਨੂੰ ਤਸੱਲੀ ਹੋ ਜੂਗੀ ਵੀ ਹਾਂ, ਕਿਵੇਂ ਦੇ ਇਹ ਸੂਟ ਨੇ, ਕਿਵੇਂ ਦੀ ਫੈਬਰਿਕ ਹੈ। ਚਲੋ ਜੀ, ਕਰੋ ਆਪਣੇ ਆਪਣਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ, ਬੁੱਕ ਆਪਣਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੋ, ਆਪਣੇ ਸੂਟ ਬੁੱਕ ਕਰੋ ਜੀ। ਪ੍ਰਿੰਟ ਸੂਟਾਂ ਦੇ ਆਰਡਰ ਜਲਦੀ ਕਰ ਲਿਆ ਕਰੋ ਜੀ। ਹੁਣ ਆਪਾਂ ਫ੍ਰੀ ਹਾਂ, ਜਲਦੀ ਤੋਂ ਜਲਦੀ ਤੁਹਾਡਾ ਸੂਟਾਂ ਦਾ ਆਰਡਰ ਹੈ ਜਿਹੜਾ ਰੈਡੀ ਕਰਾਂਗੇ ਜੀ। ਚਲੋ ਜੀ, ਮੈਂ ਤੁਹਾਨੂੰ 8-9 ਕਲਰ, 9 ਕਲਰ ਨੇ ਇਹਦੇ ਵਿੱਚ, ਜੋ ਵੀ ਆਪਣੇ ਕੋਲ ਕਲਰ ਅਵੇਲੇਬਲ ਨੇ ਜੀ, ਆਪਾਂ ਵੀਡੀਓ ਦੇ ਵਿੱਚ ਪਾ ਚੁੱਕੇ ਹਾਂ। ਬਾਕੀ ਜਿਹੜੇ ਆਪਾਂ ਕੱਲ੍ਹ, ਅੱਜ ਸਵੇਰੇ ਵੀ ਕੱਲ੍ਹ ਵੀਡੀਓ ਪਾਈ ਸੀ ਜੀ 1500 ਪ੍ਰਾਈਸ ਦੇ ਵਿੱਚ, ਉਹਦੇ ਵਿੱਚ ਆਪਣੇ ਕੋਲ ਕਲਰ ਹੋਰ ਵੀ ਆ ਗਏ ਜੀ। ਉਹਨਾਂ ਦੀ ਆਪਾਂ ਇੱਕ ਦੋ ਦਿਨ ਨੂੰ ਫੇਰ ਵੀਡੀਓ ਅਪਲੋਡ ਕਰਾਂਗੇ ਤੇ ਉਹ ਵੀ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚੋਂ ਕਲਰ ਨੇ ਜੋ ਲੈ ਸਕਦੇ ਹੋ। ਇਹ ਤੁਹਾਨੂੰ ਇਹ 1750 ਰੁਪਏ ਦਾ ਸੂਟ ਪਊਗਾ ਜੀ, 150 ਮਹਿੰਗਾ ਗਾ, ਉਹ 1500 ਦਾ ਸੂਟ ਪਊਗਾ ਜੀ। ਉਹਦੇ ਵਿੱਚ ਪ੍ਰਿੰਟਿੰਗ ਤੇ ਕਲਰ ਦਾ ਫਰਕ ਹੈ, ਉਹ ਆਪਾਂ ਇੱਕ ਦੋ ਦਿਨ ਤੱਕ ਵੀਡੀਓ ਅਪਲੋਡ ਕਰਾਂਗੇ। ਤੇ 2 ਦਿਨ ਹੁਣ ਆਪਾਂ ਨੇ ਟੈਬੀ ਦੇ ਪ੍ਰਿੰਟ ਦੀ ਵੀਡੀਓ ਹੈ ਜਿਹੜੀ ਅਪਲੋਡ ਕਰਤੀ। ਬਹੁਤ ਸੋਹਣੇ ਨਿਊ ਡਿਜ਼ਾਈਨ ਆਏ ਹੋਏ ਨੇ, ਬਹੁਤ ਸੋਹਣੀ ਫੈਬਰਿਕ ਹੈ। ਇਹਨੂੰ ਆਪਾਂ ਪਾਰਟੀ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਕਿਵੇਂ ਪਾ ਸਕਦੇ ਹਾਂ, ਹਨਾ। ਵਿਆਹ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਜਮ੍ਹਾਂ ਜਿਹੜਾ ਵੀ ਮੇਨ ਦਿਨ ਹੁੰਦਾ ਵਿਆਹ ਦਾ, ਜਾਗੋ ਵਗੈਰਾ ਤੇ, ਉੱਥੇ ਤਾਂ ਆਪਾਂ ਨੇ ਹੈਂਡ ਵਰਕ ਵਗੈਰਾ ਦੇ ਵਰਕ ਵਾਲੇ ਸੂਟ ਹੀ ਪੈਣੇ ਹੁੰਦੇ ਨੇ। ਜਦੋਂ ਆਪਾਂ ਕੋਈ ਨਾਰਮਲ ਪ੍ਰੋਗਰਾਮ ਤੇ ਜਾਂਦੇ ਹਾਂ, ਆਪਾਂ ਨੂੰ ਸਾਰੇ ਸੂਟ ਹੈਵੀ ਵੀ, ਹਨਾ, ਇੰਨੇ ਮਹਿੰਗੇ ਕਰਵਾਉਣੇ ਔਖੇ ਲੱਗਦੇ ਨੇ। ਤੇ ਅੱਜ ਕੱਲ੍ਹ ਪੈਸੇ ਦੀ ਕੀਮਤ ਹੈ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਜੀ, ਮਹਿੰਗਾਈ ਦਾ ਟਾਈਮ ਹੈ, ਦੇਖ ਪਰਖ ਕੇ ਲਾਉਣਾ ਪੈਂਦਾ ਹੈ, ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਮਹਿੰਗਾਈ ਦਾ ਹਿਸਾਬ ਹੈ, ਜਿਵੇਂ ਜਿਵੇਂ ਵੀ ਨਾਰਮਲ ਰੇਂਜ ਦੇ ਇਹ ਸੂਟ ਨੇ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਨਾਲ ਦੁਪੱਟਾ ਲਾ ਕੇ ਨਾਰਮਲ ਰੇਂਜ ਦੇ ਵਿੱਚ ਤੁਹਾਨੂੰ ਸੂਟ ਨੇ ਇਹ ਰੈਡੀ ਹੋ ਜਾਣਗੇ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਹਨਾ ਜ਼ਿੰਮੇਵਾਰੀ ਨਾਲ ਬ੍ਰਾਂਡ ਦਾ ਕੱਪੜਾ ਦੇਊਗਾ ਜੀ, ਉਹਦਾ ਰੇਟ ਹਮੇਸ਼ਾ ਜ਼ਿਆਦਾ ਹੀ ਹੁੰਦਾ। ਇਹ ਤਾਂ ਹੈ ਨਹੀਂ ਕਿ ਵੀ ਹਨਾ ਆਪਾਂ 2-200, 250-250 ਦੇ ਸੂਟ ਲਿਆ ਕੇ 4-400, 5-500 ਦੇ ਤੁਹਾਨੂੰ ਸੇਲ ਕਰੀ ਜਾਵਾਂਗੇ। ਉਹ ਚੀਜ਼ ਨਹੀਂ ਹੋਊਗੀ ਜੀ। ਜਦੋਂ ਤੁਸੀਂ ਹੁਣ 500-700 ਰੁਪਿਆ, 1000 ਰੁਪਿਆ ਸੂਟ ਤੇ ਲਾਇਆ, ਉਹਦੀ ਫੈਬਰਿਕ ਵੀ ਵਧੀਆ ਹੋਵੇ, ਤੁਸੀਂ 5-4 ਸਾਲ ਉਹਨੂੰ ਪਾਓ ਵੀ ਵਧੀਆ ਰਹੇ, ਹਨਾ। ਲਿਆ ਕੇ ਵੇਚਣ ਨੂੰ ਤਾਂ ਅਸੀਂ ਵੇਚ ਦਈਏ ਜੀ, 500 ਦਾ ਸੂਟ ਲਿਆ ਕੇ ਤੁਹਾਨੂੰ 1000 ਰੁਪਏ ਦਾ ਵੇਚ ਦਈਏ, ਉਹਦਾ ਕੀ ਫਾਇਦਾ ਜੀ? ਅਸੀਂ ਤਾਂ 500 ਦੀ ਲਿਆ, ਤੁਹਾਡੇ ਕੋਲੋਂ 1000 ਦਾ ਗਿਆ, ਉਹ 2 ਸਾਲ ਵੀ ਨਹੀਂ ਕੱਟਣਾ, ਜਾਂ ਫੇਂਟ ਹੋ ਜਾਊਗਾ ਜਾਂ ਸਿੰਜ ਜੂਗਾ ਜਾਂ ਉਹ ਪ੍ਰੋਗਰਾਮ ਤੇ ਪਾਉਣ ਵਾਲਾ ਨਹੀਂ ਹੋਣਾ। ਇਹ ਚੀਜ਼ ਨਹੀਂ ਹੋਊਗੀ। ਤੁਸੀਂ ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ ਜੀ, ਤੁਹਾਡੇ ਤੱਕ ਬਹੁਤ ਸੋਹਣੇ ਸੋਹਣੇ ਸੂਟ ਨੇ ਜਿਹੜੇ ਪਹੁੰਚਣਗੇ, ਫਿਰ ਤੁਹਾਡੇ ਮਨ ਨੂੰ ਤਸੱਲੀ ਹੋ ਜੂਗੀ। ਚਲੋ ਜੀ, ਆਪਣੇ ਦੋਨੇ ਚੈਨਲਾਂ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।